ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਬੈਠੇ ਹੋਏ ਆ ਮੁਗਲ ਮੈਦਾਨ। ਆਪਾਂ ਨੂੰ ਪੰਜ ਦਿਨ ਹੋ ਗਏ ਇੱਥੇ ਬੈਠਿਆਂ ਨੂੰ। ਅੱਜ ਚੌਥਾ ਦਿਨ ਦਾ, ਚੌਥੇ ਦਿਨ ਦਾ ਆਥਣ ਹੋ ਗਿਆ ਨਾ। ਤੇ ਜਿਹੜੀ ਤੁਸੀਂ ਅੱਗੇ ਵੀਡੀਓ ਦੇਖੋਗੇ, ਇਹ ਦੋ ਦਿਨਾਂ ਦਾ ਬਲੌਗ ਇਕੱਠਾ ਕਰਕੇ ਪਾਇਆ, ਕਿਉਂਕਿ ਇੱਥੇ ਹੀ ਬੈਠੇ ਰਹੇ ਆ, ਕੀਤਾ ਤਾਂ ਕੁਝ ਹੈ ਨਹੀਂ ਗਿਆ, ਬਲੌਗ ਵੀ ਕਾਹਦਾ ਬਣ ਜਾਂਦਾ। ਜੇ ਤੁਹਾਡੇ ਕੋਲ ਸਮਾਂ ਹੈਗਾ, ਤੁਸੀਂ ਵਿਹਲੇ ਹੋ ਤਾਂ ਦੇਖ ਲਓ, ਨਹੀਂ ਇਹਦੇ 'ਚ ਕੱਢਣ ਪਾਉਣ ਨੂੰ ਕੁਝ ਨਹੀਂ ਹੈਗਾ। ਬਸ ਉਹ ਮੁਗਲ ਮੈਦਾਨ 'ਚ ਹੀ ਘੁੰਮੀ ਗਏ ਆ ਦੋ ਦਿਨ ਅਸੀਂ, ਉਹਦਾ ਹੀ ਬਣਾਇਆ ਦੋ ਦਿਨਾਂ ਦਾ ਰਲ ਮਿਲ ਕੇ ਜੋ ਬਣਿਆ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅੱਜ ਦਾ ਬਲੌਗ ਛੱਡ ਕੇ ਬਾਕੀ ਗਾਂਹ ਵਾਲੇ ਬਲੌਗ ਬਹੁਤ ਸੋਹਣੇ ਆਉਣਗੇ। ਰਾਤ ਸਾਰੀ ਰਾਤ ਦਾ ਮੀਂਹ ਆਈ ਗਿਆ ਤੇ ਸਾਰਾ ਆਹ ਗਰਾਊਂਡ ਪਾਣੀ ਦਾ ਭਰਿਆ ਹੋਇਆ। ਤੇ ਜਿਹੜਾ ਉਹ ਮਗਰ ਵਗਦਾ ਦਰਿਆ, ਉਹਦਾ ਵੀ ਵਹਿਣ ਬਹੁਤ ਤੇਜ਼ ਹੋ ਗਿਆ। ਮੈਨੂੰ ਲੱਗਦਾ ਨਹੀਂ ਕਿ ਰਾਹ ਖੁੱਲ੍ਹਾ ਹੋਊ ਅੱਜ ਵੀ। ਦੇਖਦੇ ਹਾਂ, ਬਾਕੀ ਫੋਨ ਕਰਦੇ ਹਾਂ। ਬਾਬਾ ਨੰਬਰ ਲਿਆਇਆ ਸੀ ਪੁਲਿਸ ਵਾਲਿਆਂ ਦਾ, ਪੁੱਛਦੇ ਹਾਂ ਉਹਨਾਂ ਨੂੰ ਕੀ ਸਮਾਚਾਰ ਆ। ਆਪਾਂ ਇੱਧਰ ਜਾਣਾ ਤਾਂ ਤੇ ਉੱਪਰ ਹਜੇ ਤੱਕ ਪੂਰਾ ਮੌਸਮ ਖਰਾਬ ਆ। ਚਮਕੀਲਿਆ, ਚਾਹ ਪੀ ਲਾ ਬਾਈ ਤੇ ਵੜਦਾ ਫਿਰ ਦੁਬਾਰੇ ਚੁੱਲੜਾਂ ਦੇ ਵਿੱਚ ਹੀ, ਮੀਂਹ ਤਾਂ ਨਹੀਂ ਹਟਦਾ ਗਿਆ। ਆਪਾਂ ਅੱਜ ਦਾ ਦਿਨ ਉਡੀਕਦੇ ਆਂ, ਜੇ ਤਾਂ ਮੌਸਮ ਸਾਫ਼ ਹੋ ਗਿਆ ਤਾਂ ਲੰਘ ਜਾਂਗੇ, ਨਹੀਂ ਫਿਰ ਆਪਾਂ ਵਾਪਸ ਮੁੜਦੇ ਆਂ ਤੇ ਆਪਾਂ ਉੱਧਰ ਦੀ ਹੋ ਕੇ ਆਵਾਂਗੇ ਜੰਮੂ ਵੇਚ ਦੀ। ਠੀਕ ਆ, ਦੋ ਦਿਨ ਤਾਂ ਆਪਣੇ ਦੋ ਖਰਾਬ ਹੋ ਜਾਣਗੇ, ਪਰ ਫਿਰ ਹੋਰ ਰਾਹ ਹੀ ਨਹੀਂ ਕੋਈ, ਕੀ ਕਰੀਏ ਹੁਣ। ਕਿਲੇ ਪਾਣੀ ਵੇਖ ਆ ਕੇ ਇੱਧਰ, ਉਹ ਪਰੇ ਵੀ ਆ ਗਿਆ ਪਹਿਲੇ ਪਾਸੇ ਵੀ। ਤੁਸੀਂ ਵੇਖ ਪਾਣੀ ਦੀ ਕਿੰਨੀ ਆ। ਅਰੇ ਮੇਰਾ ਬੂਟ ਵੀ ਭਿੱਜ ਗਏ ਚਮਕੀਲਿਆ ਜਮਾ ਯਾਰ, ਤੇ ਠੰਡ ਵੀ ਬਾਹਲੀ ਹੋ ਗਈ। ਮੈਂ ਤਾਂ ਜਰਾਬਾਂ ਜਿਹੀਆਂ ਪਾ ਕੇ ਬੈਠਾ, ਪੈਰ ਠਰੀ ਜਾਂਦੇ ਐਂ ਜੇ ਲੱਗੀ ਜਾਂਦਾ ਨਾ, ਰਜਾਈ ਦੀ ਬੁੱਕਲ 'ਚ ਮਾਰ ਕੇ ਬੈਠ ਗਈ ਨਾ,
ਹੋਰ।
ਠੰਡ ਲੱਗੀ ਜਾਂਦੀ ਹੈ ਮੈਨੂੰ। ਐਵੇਂ ਜੇ ਕਿਉਂ ਲੱਗੀ ਜਾਂਦਾ ਵੀ ਆਪਾਂ ਨੂੰ ਗਾਂਹ ਜਾ ਕੇ ਨਾ ਗੰਦਲ ਵਾਲੇ ਪਾਸੇ ਆਪਾਂ ਨੂੰ ਮੋਟੇ ਕੱਪੜੇ ਹੋਰ ਲੈਣੇ ਪੈਣਗੇ।
ਹੂੰ।
ਜਰਾਬਾਂ ਹੀ ਪਾ ਕੇ ਮਾੜੇ ਜਿਹੇ ਪੈਰ ਨਿੱਘੇ ਹੋਣਗੇ ਨਾ। ਅੱਜ ਫਿਲਮ ਫਿਲਮ ਮਿਲਿਆ ਕੋਈ, ਫਿਰ ਆਪਾਂ ਵਿਹਲੇ ਬੈਠੇ, ਹੋਰ ਕੀ ਕਰਨਾ।
ਹਾਂ।
ਆਹ ਪਿਆ ਆਪਣਾ ਸਾਰਾ ਸਮਾਨ ਰੱਖਿਆ ਇੱਥੇ। ਸਵਾ ਦਸ ਹੋ ਗਿਆ। ਰੋਟੀ ਕੀ ਕਹਿੰਦੇ ਆ?
ਰੋਟੀ ਕਹਿੰਦੇ ਅੱਧੇ ਘੰਟੇ ਤੱਕ।
ਅੱਧਾ ਘੰਟਾ ਲੱਗ ਜੂ ਉਹਦੇ।
ਹਾਂ
ਉਹਨੂੰ ਚਾਹ ਹੀ ਦੇ ਦੇ ਫਿਰ ਸਾਨੂੰ ਫਿਰ ਇਹ ਬਣਾ ਕੇ ਯਾਰ।
ਬਾਈ, ਦੋ ਚਾਹ ਕਰ ਦੋ, ਚਾय ਦੋ ਚਾय।
ਇਹ ਵੀ ਆਪਣੇ ਆਪ ਵਰਗੀ ਮਿਲ ਗਿਆ ਆਪਾਂ ਨੂੰ। ਠੀਕ।
ਫਿੱਕੀ ਜਾਂ ਕਿਵੇਂ ਬਾਈ?
ਹਾਂ ਬਈ, ਖੰਡ ਥੋੜੀ ਜਿਹੀ ਘੱਟ ਰੱਖੀ, चीनी कम। चाय के साथ कुछ खाने को मिल जाएगा?
समोसा, आलू समोसे बनाए हुए।
ਬਣਾਏ ਆ ਵੀ ਸਮੋਸੇ ਸਮੋਸੇ ਦੇ ਦੇ, ਭੁੱਖ ਲੱਗੀ ਹੈ ਯਾਰ। ਸਮੋਸਾ ਦੇ ਦੇ ਇੱਕ ਨਾਲ।
समोसा तो बाद में फिर रोटी है।
ਹਾਂ ਹਾਂ, ਬਾਅਦ ਵਿੱਚ ਰੋਟੀ ਬਾਅਦ ਵਿੱਚ ਖਾ ਲਓ।
ਲਾਈਟ ਨਹੀਂ ਹੈ।
लाइट नहीं।
ਆ ਜਾ ਬਈ ਆ ਜਾ, ਆਪਣਾ ਹੀ ਘਰ ਬਣਿਆ ਹੋਇਆ ਤਿੰਨ ਦਿਨਾਂ ਤੋਂ। ਆਪਣੇ ਕੋਲ ਨਾ ਕੀ ਉਹ ਸੀਗਾ ਯਾਰ ਹਾਈਲਾਈਟਰ
ਟੌਪ ਬਾਕਸ ਚ।
ਉਹ ਬਹੁਤ ਪਿਆ, ਉਹ ਦੂਰ ਆ ਮੋਟਰਸਾਈਕਲ ਯਾਰ ਨਾ।
ਹੂੰ
ਤੂੰ ਤਾਂ ਏਦਾਂ ਬਾਜ਼ਾਰ 'ਚ ਵੀ ਗੇੜਾ ਕੱਢਣ ਵਾਲਾ ਆਇਆ ਤੂੰ।
ਹੂੰ
ਸਲੀਪਿੰਗ ਬੈਗ ਨੂੰ ਲੈ ਕੇ ਬਹਿ ਜਾ ਉੱਤੇ, ਮੇਰੇ ਠੰਡ ਲੱਗਦੀ ਹੈ ਯਾਰ, ਨਜਾਇਜ਼ ਠੰਡ ਹੋ ਗਈ ਯਾਰ। ਲਓ ਜੀ, thank you. ਉਹ ਹੈ ਚਟਨੀ ਲਿਆਂਦੀ?
हाँ,
ਬਸ ਬਸ ਠੀਕ ਆ, ਵਾਧੂ ਆ, ਬੱਲੇ ਬੱਲੇ ਆ। ਚੱਕ ਵੀ ਚਕਮੀਲਿਆ। ਗਿਆਰਾਂ ਵੱਜ ਗਿਆ ਦੁਪਹਿਰ ਦੇ, ਸਵੇਰ ਦੇ ਗਿਆਰਾਂ। ਤੇ ਮੈਨੂੰ ਲੱਗਦਾ ਵੀ ਆਪਣੀ ਰੋਟੀ ਤਿਆਰ ਹੋ ਗਈ ਹੋਊਗੀ। ਰਮਨ ਬਾਈ, ਹੋ ਗਈ ਰੋਟੀ ਤਿਆਰ? ਅੰਦਰ ਹੀ ਬੈਠਦੇ ਆ ਬਾਈ, ਲਿਆਓ। ਲਾਈਟ ਹੈਗੀ ਯਾਰ?
ਲਾਈਟ ਹੈ ਨਹੀਂ ਬਾਈ।
ਆ ਸੋਲਰ ਵਾਲਾ ਫਿਰ
ਉਹ ਤੇ ਰਾਮ ਤੇ।
ਫਿਰ ਅੰਦਰ ਨਿੱਘਾ ਨਾ ਇੱਥੇ, ਬਾਹਰ ਤਾਂ ਬੜੀ ਠੰਡ ਆ।
ਹੋਰ
ਹੂ ਹੂ ਕੰਬੀ ਜਾਂਦਾ ਓਏ, ਮੈਂ ਤਾਂ ਆਪ ਕੰਬੀ ਜਾਂਦਾ। ਸਬਜ਼ੀ ਕਾਹਦੀ ਆ? ਆਲੂ ਆ,
ਹਾਂ, ਆਲੂ ਹੈ।
ਆਲੂ ਤੇ ਨਾਲ ਰੋਟੀਆਂ ਨਾ। ਰੋਟੀ ਠੰਡੀ ਵੀ ਹੋ ਗਈ ਓਏ।
ਹੋਰ ਹੋਰ
ਹਾਂ
ਬਾਈ, ਕੀ ਕਰਦੇ ਆ ਬਾਈ?
ਕਰੀ ਜਾਂਦਾ
ਧੁੱਪ ਨਿਕਲ ਰਹੀ ਹੈ, ਕੰਬਲ ਛੱਡ ਦੋ।
ਯਾਰ, ਠੰਡੀ ਬਾਈ ਮੇਰੇ ਢਿੱਡ 'ਚ ਵੜ ਗਈ ਠੰਡ ਜੀ। ਠੰਡ ਬਾਹਲੀ ਨਜਾਇਜ਼ ਆ ਯਾਰ ਇੱਥੇ।
ਹੂੰ
ਹੁਣ ਤਾਂ ਮਾੜਾ ਜਿਹਾ ਮੌਸਮ ਖੁੱਲ ਗਿਆ ਨਾ।
ਹਾਂ ਬਾਈ।
ਤੂੰ ਐਂ ਕਰ, ਉਹਨੂੰ ਚਾਹ ਕਹਿ ਕੇ ਆ, ਹੋਰ ਚਾਹ ਪੀ ਕੇ ਗੱਲ ਜੀ ਬਣੂਗੀ।
ਚਾਹ ਮਿੱਠਾ?
ਮਿੱਠਾ ਨਹੀਂ ਪਾਉਣਾ, ਥੋੜਾ ਜਿਹਾ ਪਵਾ ਲਾ ਜੰਮੀ ਬਸ।
ਠੀਕ ਹੈ ਜੀ। ਹੋਰ ਕੁਝ ਖਾਣ ਪੀਣ ਨੂੰ?
ਬਸ ਹੋਰ ਤਾਂ ਬਸ ਚਾਹ ਹੀ ਰਹਿਣ ਦੇ ਗੱਲੀ।
ਠੀਕ ਹੈ, ਓਕੇ।
ਦੋ ਵੱਜ ਗਏ ਆ ਦੁਪਹਿਰ ਦੇ, ਹੁਣ ਧੁੱਪ ਨਿਕਲੀ ਹੈ ਪੂਰੀ ਇੱਕ ਦੀ, ਮੌਸਮ ਸਾਫ਼ ਹੋਇਆ। ਹਜੇ ਤੱਕ ਆਪਾਂ ਨੂੰ ਨੈਟ ਕੱਲ ਦਾ ਦਿਨ ਹੋਰ ਮੀਂਹ ਦਿਖਾਉਂਦਾ ਇੱਕ। ਤੇ ਇੱਧਰ ਬਾਈ ਹੋਰੀ ਭੱਠੀਆਂ ਲਿਆਏ, ਸਿਲੰਡਰ ਲਿਆਏ, ਲੱਗਦਾ ਪਿਕਨਿਕ ਚੱਲੂ ਇੱਥੇ ਪੂਰਾ, ਗਰਮ ਗਰਮ ਮਾਹੌਲ ਹੋਊਗਾ। ਇਸ ਥਾਂ ਨੇ ਆਪ ਨੂੰ ਸੰਭਾਲਿਆ ਹੋਇਆ ਤਿੰਨ ਦਿਨਾਂ ਤੋਂ।
ਇਹ ਬਣੀ ਹੋਈ ਹੈ ਗਰਾਊਂਡ ਦੇ ਵਿੱਚ ਜਿਮ ਤੇ ਮੌਸਮ ਫੇਰ ਖਰਾਬ ਹੋ ਗਿਆ। ਮੈਨੂੰ ਐਂ ਲੱਗੀ ਜਾਂਦਾ ਵੀ ਕੱਲ੍ਹ ਨੂੰ ਫੇਰ ਆਪਾਂ ਨੂੰ ਇੱਥੇ ਰਹਿਣਾ ਪਊਗਾ। ਜਿਹੜੇ ਹਿਸਾਬ ਨਾਲ ਇੰਟਰਨੈਟ ਬਾਬਾ ਜੀ ਦੱਸ ਰਹੇ, ਉਹ ਤਾਂ ਕਹਿੰਦੇ ਵੀ ਕੱਲ੍ਹ ਨੂੰ ਵੀ ਮੀਂਹ ਪਊਗਾ ਪੂਰਾ। ਤੇ ਅੱਜ ਕੁਛ ਨਹੀਂ, ਇੱਥੇ ਬੈਠੇ ਆ ਸਵੇਰ ਦੇ। ਚਲੋ ਇੰਨਾ ਜ਼ਰੂਰ ਫਾਇਦਾ ਹੋਗਾ ਵੀ ਮੈਂ ਇੱਕ ਫਿਲਮ ਦੇਖ ਲਈ, ਇੱਕ ਕਿਤਾਬ ਪੜ੍ਹ ਲਈ। ਪੌਣੇ ਕੁ ਦੋ ਸੌ ਪੇਜ ਦੀ ਕਿਤਾਬ ਸੀਗੀ ਉਹ, ਮਾਨਵ ਕੌਲ ਵਾਲੀ ਰੂਹ, ਜਿਹੜਾ ਸਫ਼ਰਨਾਮਾ ਲਿਖਿਆ ਹੋਇਆ kashmir ਵਾਲਾ, ਉਹ ਸੋਹਣਾ ਲਿਖਿਆ। ਹੁਣ ਆਪਾਂ ਬਾਜ਼ਾਰ ਦੇਖ ਕੇ ਆਉਣੇ ਮਾੜਾ ਜਿਹਾ ਤਾਂ ਮੁਗਲ ਮੈਦਾਨ ਦਾ, ਇੱਥੋਂ ਨਿਕਲਦੇ ਆਂ ਬਾਹਰ। ਆ ਜਾ, ਪਾਵਰ ਬੈਂਕ ਹੈਗਾ ਮੇਰੇ ਕੋਲੇ। ਅਜੇ ਤਾਂ ਗਾਰ ਹੀ ਬੜੀ ਆ ਗਈ ਓਏ। ਅੱਛਾ, ਇਹ ਤਾਂ ਐਂ ਹੋ ਗਿਆ ਜਿਵੇਂ ਇੱਥੇ ਖੜੇ ਨੂੰ ਮਹੀਨਾ ਹੋ ਗਿਆ ਹੁੰਦਾ। ਥਾਣਿਆਂ 'ਚ ਖੜੇ ਹੁੰਦੇ ਆ ਵਹੀਕਲ ਆਏ ਹਨਾ, ਉਵੇਂ ਲੱਗਦਾ ਜਿਵੇਂ ਜ਼ਬਤ ਕੀਤਾ ਹੁੰਦਾ ਪੁਲਿਸ ਵਾਲਿਆਂ ਨੇ, ਐਂ ਲੱਗਦਾ।
ਹਾਂ ਬਈ।
ਆ ਪਾਣੀ ਆਇਆ ਤਾਂ ਉਹ ਇੰਨੇ ਆਹ ਕਾਗਜ਼ ਪੱਤਰ ਜੇ ਨਾਲ ਆਏ ਰੁੜ ਕੇ ਨਾ,
ਤੇ ਸਾਰਾ ਮਿੱਟੀ ਇੱਧਰ ਆ ਗਈ।
ਤਾਂ ਤੋਂ ਉੱਤੋਂ ਆਇਆ ਸਾਰਾ ਕੁਛ ਇਧਰੋਂ। ਚਲ ਆ ਜਾ, ਗੇੜਾ ਕੱਢ ਕੇ ਆਈਏ ਮਾੜਾ ਜਿਹਾ। ਆ ਸਾਹਮਣੇ ਆਪਣੀ ਟੀ ਆਰ ਸੀ ਇੱਥੋਂ ਸਾਰੀ ਦਿਸਦੀ ਆ ਜਿੱਥੇ ਆਪਾਂ ਰਹੀ ਜਾਂਦੇ ਆ। ਇਧਰਲੇ ਪਾਸੇ ਆਹ ਮੱਛੀ ਫਾਰਮ ਹੈ ਇੱਕ, ਤੇ ਚੋਟੀਆਂ ਬਰਫ਼ ਦੇ ਨਾਲ ਫੇਰ ਚਿੱਟੀਆਂ ਹੋ ਗਈਆਂ ਆ। ਤਾਂ ਉੱਪਰ ਸਾਰੇ ਬਰਫ਼ ਪਈ ਹੈ ਇੱਥੇ। ਤੇ ਆਪਾਂ ਜਿਹੜੇ ਪਾਸੇ ਜਾਣਾ ਉਧਰ ਫੇਰ ਧੂੰਆਂ ਹੀ ਧੂੰਆਂ ਹੋ ਗਿਆ। ਧੂੰਆਂ ਨਹੀਂ, ਮਤਲਬ ਬੱਦਲਵਾਈ ਬਹੁਤ ਆਏ। ਤੇ ਅੱਜ ਖਬਰਾਂ ਦੇਖੀਆਂ ਆਪਾਂ, kashmir ਦੇ ਵਿੱਚ ਵਾਹਵਾ ਬੁਰਾ ਹਾਲ ਆ ਮੀਂਹਾਂ ਨਾਲ। ਵੈਸੇ ਆਪਾਂ ਸੇਫ ਜਗ੍ਹਾ ਤੇ ਰੁਕੇ ਹੋਏ ਆ, ਇੱਥੇ ਕੋਈ ਚੱਕਰ ਹੈ ਨਹੀਂ ਉਹੋ ਜਿਹਾ। ਮੁਗਲ ਮੈਦਾਨ ਦਾ ਇਹ ਬਾਜ਼ਾਰ ਆ। ਅੱਜ ਐਤਵਾਰ ਕਰਕੇ ਕਾਫੀ ਦੁਕਾਨਾਂ ਬੰਦ ਪਈਆਂ ਨੇ, ਥੋੜ੍ਹੀ ਜਿਹੀ ਰੌਣਕ ਘੱਟ ਆ ਪਹਿਲਾਂ ਨਾਲੋਂ। ਵੈਸੇ ਇਹ ਜੰਮੂ ਦਾ ਇਲਾਕਾ ਠੀਕ ਆ, ਕੋਈ ਬਾਹਲਾ ਖਤਰਾ ਹੈ ਨਹੀਂ ਇੱਥੇ, ਲੋਕ ਬਹੁਤ ਚੰਗੇ ਨੇ kashmir ਦੇ। ਮੀਂਹ ਤਾਂ ਫੇਰ ਆ ਗਿਆ। ਚੱਲ ਚੱਲ ਛੇਤੀ ਛੇਤੀ ਵੜ ਗਏ ਆਪਾਂ ਤੰਬੂ 'ਚ ਆਪਣੇ 'ਚ। ਅੱਛਾ, ਮਸਜਿਦ ਇੱਥੇ ਹੀ ਆ। हम मस्जिद में आ सकते हैं? हम मस्जिद में आ सकते हैं? जवान नमाज पढ़ के हटे आ। आपका क्या नाम है?
मंजूर अहमद।
आपका?
फैसल हुसैन।
आप बताओ अपना नाम।
शकील
इस संग दे यार, है ना?
हुसैन हुसैन।
क्या नाम? ऊंचा बोलो।
मोहसिन हुसैन।
आप पढ़ते भी हैं यहाँ पे? मदरसा कहाँ है आपका?
नीचे।
नीचे है। मदरसे में अभी आपका उस्ताद होगा? नीचे है वो। चलते हैं उस्ताद के पास, आपके पास चलें। ਉਧਰ ਘਰ ਆ ਮਗਰ ਨਾ। ਇਹ ਤਾਂ ਪਾਣੀ ਬਾਹਲਾ ਤੇਜ਼ ਹੋ ਗਿਆ ਯਾਰ। ਨਮਸਤੇ ਜੀ। ਸਾਹਮਣੇ ਘਰ ਨੇ ਕੁਛ ਤੇ ਇੱਥੋਂ ਦੀ ਲੋਕਾਂ ਦਾ ਰਸਤਾ ਹੈ ਪੁਲ ਉੱਤੋਂ ਦੀ। ਮੀਂਹ ਪੈਣ ਕਰਕੇ ਪਾਣੀ ਦਾ ਪੱਧਰ ਥੋੜ੍ਹਾ ਜਿਹਾ ਵੱਧ ਗਿਆ, ਸਪੀਡ ਵੀ ਤੇਜ਼ ਹੋ ਗਈ ਹੈ ਇਹਦੀ। ਇੱਥੇ ਆ ਕੇ ਦੋ ਨਾਲੇ ਰਲਦੇ ਆ ਇਹ, ਇੱਕ ਤਾਂ ਇੱਧਰੋਂ ਆਉਂਦਾ ਸੰਥਨ ਟੌਪ ਵਾਲੇ ਪਾਸਿਓਂ ਇੱਥੋਂ, ਤੇ ਇੱਕ ਨਿਕਲਦਾ ਇੱਧਰਲੇ ਪਾਸਿਓਂ ਇਸ ਪਹਾੜੀ ਦੇ ਮਗਰੋਂ। ਇੱਥੇ ਆ ਕੇ ਦੋਵੇਂ ਰਲ ਜਾਂਦੇ ਆ ਇਹ। ਆਪਣਾ ਇੱਧਰ ਦੀ ਲੰਘਾ, ਆਪਾਂ ਇੱਧਰ ਜਾਣਾ।
ਹੈ ਉਧਰ ਜਾਣਾ
ਅੱਛਾ,
ਆਓ ਅੱਗੇ।
ਆਪਾਂ ਮਗਰਲੇ ਪਾਸੇ ਆ ਗਏ ਨਾ ਟੀ ਆਰ ਸੀ ਦੇ। ਪੰਜਾਬ ਤੋਂ ਜੀ, ਮੇਰਾ ਜ਼ਿਲ੍ਹਾ ਮੁਕਤਸਰ ਆ, ਪਿੰਡ ਮੇਰਾ ਕੁਰਾਈਵਾਲਾ, ਬਠਿੰਡਾ ਸ਼ਹਿਰ ਦੇ ਨਾਲ ਆ ਜੀ। ਆਪਾਂ ਪੀਣ ਲੱਗੇ ਹਾਂ ਹੁਣ ਇਹਨਾਂ ਕੋਲੋਂ ਕਸ਼ਮੀਰੀ ਚਾਹ ਨੂਨ ਵਾਲੀ। ਇਹ ਇਹਦੇ 'ਚ ਥੋੜ੍ਹਾ ਜਿਹਾ ਸੋਡਾ ਪਾਉਂਦੇ ਤਾਂ ਕਰਕੇ ਇਹਦਾ ਰੰਗ ਲਾਲ ਹੋ ਜਾਂਦਾ। ਚਕਮੀਲਿਆ ਚੱਕ ਲਾ, ਚਾਹ ਠੰਡੀ ਹੋ ਜਾਊਗੀ। ਮੈਂ ਅੱਜ ਹੀ ਇਹਨਾਂ ਪੜ੍ਹੀ ਜਾਂਦਾ ਸੀਗਾ ਕਸ਼ਮੀਰੀ ਸਫਰਨਾਮਾ ਜਿਹਾ, ਉਹਦੇ 'ਚ ਚਾਹ ਦਾ ਜ਼ਿਕਰ ਹੈ ਤੇ ਜਿਹੜੀ ਇਹ ਕਸ਼ਮੀਰੀ ਰੋਟੀ ਆ। ਵਾਹ ਵਾਹ, ਮੇਰਾ ਜੀ ਜਾ ਕਰਿਆ ਪੜ੍ਹ ਕੇ।
ਹਾਂ ਹਾਂ, ਹੋ ਗਿਆ ਹੁਣ ਤਿੰਨ ਚਾਰ ਦਿਨ ਹੋ ਗਏ ਮੈਨੂੰ ਲੱਗਦਾ ਬੀਤੇ ਨਾਲ।
ਹੂੰ ਆਪਾਂ ਇਹਨੂੰ ਕਚੌਰੀ ਕਹਿੰਦੇ ਆ। ਇਹ ਉਹ ਨਹੀਂ ਗੀ ਯਾਰ ਜਿਹੜੀ ਇਹਨਾਂ ਦੀ ਰੋਟੀ ਹੁੰਦੀ ਹੈ kashmir ਵਾਲਿਆਂ ਦੀ, ਉਹ ਹੋਰ ਚੀਜ਼ ਹੁੰਦੀ ਆ। ਚੱਲ ਖਾਂਦੇ ਆ ਨਾਲ, ਕੋਈ ਨਹੀਂ।
चल
ये वाला, ये वाला,
घूमे आप।
ये तो यहाँ के ही है,
ये तो उधर हमारे पीछे था।
ये तो आपके पीछे यहाँ
हाँ, जान बात को ले गए।
भी पुराने पुराने भी हैं। ਆ ਗਏ ਬਾਈ ਜੀ ਖਾਣਾ ਲੈ ਕੇ, ਧੰਨਵਾਦ ਜੀ ਤੁਹਾਡਾ। ਆ ਜਾ ਵਿੱਚ ਮਖੀਲਿਆ, ਖਾਈਏ ਕੁਛ, ਭੁੱਖ ਬਹੁਤ ਲੱਗੀ ਆ।
ਰੋਟੀ ਖਾ ਲਈ ਤੇ ਮੀਂਹ ਫੇਰ ਆ ਗਿਆ ਦੁਬਾਰੇ। ਦਰਿਆ ਦਾ ਸ਼ੋਰ ਹੋਰ ਵੱਧ ਗਿਆ। ਅੱਜ ਦਾ ਦਿਨ ਆਪਣਾ ਇੱਥੇ ਹੀ ਬੀਤਿਆ ਤੇ ਅੱਜ ਇਹ ਬਾਈ ਹੁਰੀ ਚੱਲਿਆ ਘਰੇ। ਕੱਲ੍ਹ ਤਾਂ ਆਪਾਂ ਇਹਦੇ ਵਿੱਚ ਟੈਂਟ ਲਾ ਲਿਆ ਸੀ ਇੱਥੇ, ਹੁਣ ਇਹ ਕਹਿੰਦੇ ਵੀ ਉਹ ਸਾਹਮਣੇ ਕਮਰਾ ਖੋਲ੍ਹ ਦਿੰਦੇ ਤੁਹਾਨੂੰ, ਉੱਥੇ ਰਹਿ ਪਓ। ਉਹ ਸਾਹਮਣੇ ਕਮਰਾ। ਚੱਲ ਬਾਈ, ਫੇਰ ਮੀਂਹ ਆ ਗਿਆ ਯਾਰ, ਮੀਂਹ ਨਹੀਂ ਲਊ ਕੀ ਹਟਿਆ, ਭੱਜ ਗਿਆ ਓਏ। ਆਪਣੇ ਮਗਰ ਬੜਾ ਸੋਹਣਾ ਨਾਲਾ ਵਗੀ ਜਾਂਦਾ ਇਹ। ਸੋ ਅੱਜ ਦੇ ਬਲੌਗ ਦੀ, ਮਤਲਬ ਅੱਜ ਅੱਧੇ ਦਿਨ ਦੀ, ਮੈਨੂੰ ਤਾਂ ਉਲਝ ਗਿਆ ਮੈਂ ਕੀ ਕਹਾਂ, ਅੱਜ ਦੇ ਦਿਨ ਦੀ ਸਮਾਪਤੀ ਇੱਥੇ ਹੀ ਆ। ਅੱਜ ਅਸੀਂ ਕੁਛ ਨਹੀਂ ਕੀਤਾ ਗਾ, ਬੈਠੇ ਬਸ ਕੁਛ ਫਿਲਮਾਂ ਦੇਖੀਆਂ ਤੇ ਕੁਛ ਪੜ੍ਹ ਪੜ੍ਹ ਲਿਆ ਮਾੜਾ ਮੋਟਾ। ਤੇ ਇਹ ਤੋਂ ਗਾਂਹ ਵਾਲਾ ਬਲੌਗ ਜਿਹੜਾ ਹੈਗਾ ਉਹ ਅਗਲੇ ਦਿਨ ਦਾ, ਦੋਵਾਂ ਦਿਨਾਂ ਦਾ ਇਕੱਠਾ ਕਰਕੇ ਬਲੌਗ ਪਾਇਆ। ਸਵਾ ਗਿਆਰਾਂ ਦਾ ਸਮਾਂ ਹੋ ਗਿਆ। ਅੱਜ ਮੌਸਮ ਸਾਫ਼ ਆ ਬਿਲਕੁਲ। ਆਪਾਂ ਪੁੱਛਿਆ ਤਾਂ ਫੋਨ ਕਰਕੇ ਪੁਲਿਸ ਵਾਲਿਆਂ ਨੂੰ, ਉਹ ਕਹਿੰਦੇ ਕਿ ਜੀਸੀਬੀਆਂ ਲੱਗੀਆਂ ਹੋਈਆਂ ਨੇ, ਰਾਹ ਬਣੀ ਜਾਂਦਾ, ਅੱਜ ਰਾਹ ਨਹੀਂ ਚੱਲਦਾ ਗਿਆ। ਜੇ ਅੱਜ ਦਾ ਦਿਨ ਮੌਸਮ ਸਾਫ਼ ਰਿਹਾ ਤਾਂ ਕੱਲ੍ਹ ਤੋਂ ਰਾਹ ਸ਼ੁਰੂ ਹੋ ਜਾਊਗਾ। ਆਹ ਆਪਣੇ ਸਾਹਮਣੇ ਹਾਈਵੇ ਆ। ਅੱਜ ਫਿਰ ਆਪਾਂ ਇੱਥੇ ਰੁਕੇ ਹੋਏ ਆ, ਆਪਣਾ ਚੌਥਾ ਦਿਨ ਅੱਜ ਮੁਗਲ ਮੈਦਾਨ ਦਾ। ਤੇ ਅੱਜ ਸੋਚਿਆ ਵੀ ਕੱਪੜੇ ਧੋ ਲਈਏ ਥੋੜ੍ਹੇ ਬਹੁਤੇ, ਧੋਣ ਵਾਲੇ ਹੋਏ ਪਏ ਵਾਹਵਾ। ਤੇ ਹੁਣ ਆਪਾਂ ਕੱਪੜੇ ਧੋਣੇ ਆ ਪਹਿਲਾਂ। ਸਰਫ ਲਿਆਂਦੀ?
ਹਾਂ ਬਈ ਲੈ।
ਅੱਜ ਪਾਵਰ ਬੈਂਕ ਵੀ ਚਾਰਜ ਕਰ ਲਾ ਤੇ ਕੱਪੜੇ ਧੋ ਲੈਨੇ ਆਪਾਂ ਜਾ। ਹੁਣ ਆਪਾਂ ਦੇਖੀ ਕਮਰਾ, ਰਾਤ ਆਪਾਂ ਇੱਥੇ ਰੁਕੇ ਸੀ ਕਮਰੇ 'ਚ, ਚਾਰ ਪੰਜ ਦਿਨ ਹੋ ਗਏ ਸੀ ਤੇ ਬੈਠਿਆਂ ਨੂੰ। ਅਸੀਂ ਚੱਲ ਕਮਰਾ ਲੈ ਲਈਏ ਯਾਰ, ਟੈਂਟ 'ਚ ਠੰਡ ਬਹੁਤ ਲੱਗਦੀ ਆ। ਤੇ ਸਮਾਨ ਆਪਣਾ ਢੇਰ ਲੱਗਿਆ ਸਾਰੇ ਕਾਸੇ ਦਾ। ਇਹ ਆ ਗਈ ਇਹਦੀ ਬਾਲਕੋਨੀ। ਸਾਰਿਆਂ ਨੇ ਖਬਰਾਂ 'ਚ ਵੀ ਸੁਣਿਆ ਹੋਊਗਾ kashmir ਦੇ ਸਾਰੇ ਰਾਹ ਬੰਦ ਨੇ, ਬਹੁਤ ਜ਼ਿਆਦਾ ਮੀਂਹ ਪਿਆ ਤੇ ਬਹੁਤ ਪੱਥਰ ਡਿੱਗੇ ਹੋਏ ਆ। ਪਰ ਆਪਾਂ ਨੂੰ ਇਹ ਵਧੀਆ ਸੇਫ ਜਗ੍ਹਾ ਮਿਲ ਗਈ, ਆਪਾਂ ਇੱਥੇ ਹੀ ਰੁਕੇ ਹੋਏ ਆ ਚਾਰ ਦਿਨਾਂ ਤੋਂ। ਰਾਹ ਚੱਲਣਗੇ ਤਾਂ ਫਿਰ ਗਾਂਹ ਜਾਵਾਂਗੇ। ਆਪਾਂ ਹੁਣ ਇਸ ਟਾਈਮ ਜੰਮੂ ਦੇ ਵਿੱਚ ਆ ਹਜੇ ਤੱਕ। ਸੰਥਨ ਟੌਪ ਪਾਰ ਕਰਾਂਗੇ ਤਾਂ ਫਿਰ kashmir ਜਾਵਾਂਗੇ। ਸਰਫ ਲਿਆਂਦੀ ਚਮਕੀਲੇ?
ਹਾਂ ਬਈ ਲੈ। ਹਾਂ ਬਈ।
ਹਾਂ ਬਈ
ਤੇ
ਠੀਕ ਆ। ਇਹ ਤਾਂ ਪੂਰੇ ਕੁੱਡਰਾਂ ਦਾ ਕਮਰਾ ਲੱਗਦਾ ਹਨਾ।
ਹੂੰ।
ਕਿੰਨੇ ਪੈਕਟ ਲਿਆਂਦੇ? ਦੋ ਲਿਆਂਦੇ?
ਹਾਂਜੀ।
ਇੱਕ ਹੀ ਵਾਧੂ ਸੀ। ਕਿੰਨੇ ਦਾ ਦਿੱਤਾ ਇੱਕ?
ਦਸ ਰੁਪਏ।
ਚੱਲ ਇੱਕ ਗਾਂਹ ਕੰਮ ਦੇ ਦੂ ਫਿਰ ਹਨਾ, ਫਿਰ ਆਪਾਂ ਇਹਨਾਂ ਨੂੰ ਦੇ ਜਾਂਗੇ। ਫਿਰ ਜੇ ਕਿਤੇ ਪਾਣੀ ਗਰਮ ਮਿਲ ਜਾਂਦਾ ਨਾ ਫਿਰ ਗਰਮ ਕਰ।
ਹੂੰ।
ਦੁਕਾਨਾਂ ਖੁੱਲ ਗਈਆਂ ਤਾਂ? ਸਾਰੀਆਂ ਖੁੱਲ ਗਈਆਂ ਦੁਕਾਨਾਂ?
ਹਾਂਜੀ। ਹਾਂ, ਦੁਕਾਨਾਂ ਖੁੱਲ ਗਈਆਂ ਸੋਮਵਾਰ।
ਠੀਕ ਆ। ਬਹੁਤ ਹੋਈ ਨਹੀਂ
ਬਹੁਤ।
ਹੋਰ ਪਾ ਲਈਏ। ਘੱਟ ਘੱਟ ਹੁੰਦਾ ਜੇ ਵੱਧ ਦਾ ਕੋਈ ਨਾ ਫੜ ਚੱਲ ਹੋ ਗਿਆ।
ਅੱਛਾ, ਇੱਥੇ ਹੀ ਚੱਲਦੀ ਰੂਟੀ ਤੇ ਪਾਣੀ ਵਾਲੀ ਕਰ ਲਈ ਨਾ, ਹੋਰ ਧੁੱਪ ਨਿਕਲ ਆਈ ਨਾ ਫਿਰ ਨਾ ਨਾ ਦੀ ਯਾਰ।
ਹੂੰ ਹੂੰ ਹੂੰ। ਹੋਰ ਤਾਂ ਲੱਗਦੀ ਨਹੀਂ ਧੁੱਪ ਯਾਰ, ਮੈਨੂੰ ਲੱਗਦਾ ਨਿਕਲਦੀ ਨਹੀਂ, ਬੱਦਲ ਹੋ ਗਿਆ ਦੁਬਾਰੇ।
ਤੇ ਜੋ ਨਾ ਹੋਵੇ ਆਪਾਂ ਕੱਪੜਿਆਂ ਦਾ ਵੀ ਪੰਗਾ ਲੈ ਲਈਏ, ਭਿਉਂ ਤਾਂ ਲੈ ਸੁੱਕਣੀ ਨਾ ਇਹ ਹਨਾ।
ਹੂੰ।
ਭਿਉਂ ਕੇ ਰੱਖ ਦਈਏ ਇਹਨਾਂ ਨੂੰ ਕਿ ਇੱਕ ਭਿਉਂ ਨੂੰ ਕਿਹੜਾ ਗਰਮ ਪਾਣੀ ਹੈ ਨਾ
ਪੰਦਰਾਂ ਮਿੰਟ ਰੱਖ ਦੂੰ ਮੈਂ ਕਹਿੰਦਾ।
ਰੱਖ ਦਈਏ
ਹੋਰ।
ਤੇ ਹੌਲੀ ਹੌਲੀ ਮਲ ਜੇ ਇੱਥੇ ਪਾ ਦਈਏ
ਹਾਂ।
ਹੈਂ। ਧੁੱਪ ਤਾਂ ਹੈ ਨਹੀਂ, ਉਹ ਇਹ ਜਿੰਮ ਦੇ ਪਾ ਦਿੰਦੇ ਆ। ਮੈਨੂੰ ਲੱਗਦਾ ਮੀਂਹ ਫੇਰ ਆਊਗਾ ਯਾਰ ਹਨਾ।
ਹਾਂ ਹੈ ਬਾਈ ਮੌਸਮ।
ਧੁੱਪ ਜੀ ਨਿਕਲੀ ਤਾਂ ਆਪਣੇ ਕੋਲ ਧੋਖਾ ਤਾਂ ਹੈਗਾ ਰੱਬ ਯਾਰ। ਚੱਲ ਜਿੰਨੇ ਕੁ ਸੁੱਕਦੇ ਆ। ਇੱਧਰ ਆ ਜਾ, ਇੱਥੇ ਪਾ ਦੇ।
ਅੱਛੀ।
ਹਾਂਜੀ, ਲੋਕ ਕਹਿਣਗੇ ਕੱਚੇ ਮਨ ਕੇ ਸੱਚੇ ਹਰੇ ਵੇ।
ਹੂੰ।
ਆ ਕੱਲੀ ਸ਼ਰਟ ਦੇ ਵਿੱਚ ਦੋ ਕਿਲੋ ਮੈਲ ਨਿਕਲੀ, ਮੈਂ ਬਾਰਾਂ ਦਸਾਂ ਬਾਰਾਂ ਦਿਨਾਂ ਬਾਅਦ ਬਦਲੀ ਆ। ਚਾਰ ਦਿਨ ਤਾਂ ਪਟਿਆਲੇ ਪਾ ਕੇ ਰੱਖੀ ਇਹ, ਪੰਜ ਦਿਨ ਪਾਈ ਰੱਖੀ ਪਟਿਆਲੇ ਨਾ, ਚਾਰ ਪੰਜ ਦਿਨ ਇੱਥੇ ਪਾਈ ਰੱਖੀ।
ਪੰਜ ਬਾਈ।
ਕੱਲੀ ਨੇ ਬੱਲੇ ਬੱਲੇ ਕਰਾ ਦਿੱਤੀ।
ਹੂੰ।
ਮੈਂ ਤੇ ਪੁੱਤਾ ਕਹਿੰਦੇ ਨੇ ਵੀ ਜਿੰਨਾ ਚਿਰ ਥੋੜਾ ਲੀੜਾ ਜਿਹੜਾ ਤੁਹਾਡੇ ਪਾਇਆ ਉਹ ਆਕੜੇ ਨਾ ਨਾ ਮੈਲ ਦੇ ਨਾਲ, ਉਹਨਾਂ ਚਿਰ ਧੋਣ ਦਾ ਕੋਈ ਫਾਇਦਾ ਨਹੀਂ ਹੁੰਦਾ। ਹੁਣ ਇਹ ਆਕੜ ਗਈ ਸੀ ਵਿਚਾਰੀ, ਤਾਂ ਕਰਕੇ ਧੋਤੀ ਆ।
ਉਹ ਤਾਂ ਫੇਰ ਦੇਖਣੋਂ ਹਟ ਗਿਆ ਬਈ ਉਹ।
ਫੇਰ ਬੰਦ ਅਸੀਂ ਆਊਗਾ ਮੀਂਹ।
ਹੂੰ।
ਹਜੇ ਤੱਕ ਤਾਂ ਆਪਾਂ ਚੰਗੇ ਰਹਿ ਗਏ, ਆਪਾਂ ਇੱਧਰ ਨੂੰ ਆ ਗਏ। ਜੇ ਆਪਾਂ ਰਾਮ ਵਾਲੇ ਪਾਸੇ ਜਾ ਵੜਦੇ ਨਾ, ਫਿਰ ਆਪਣੇ ਨਾਲ ਬਾਹਲੀ ਮਾੜੀ ਹੋਣੀ ਸੀ।
ਹੂੰ। ਫੇਰ ਪੰਗਾ ਹੁੰਦਾ।
ਇੱਕ ਵਾਰੀ ਸਾਡੇ ਨਾਲ ਉੱਥੇ ਹੋਈ ਸੀਗੀ ਜਸਪਾ ਤੇ ਦਾਰਚਾ, ਉਦੋਂ ਮੇਰੇ ਨਾਲ ਦੂਜਾ ਸੀਗਾ ਮਾਨਸਾ ਦਾ ਨਿੱਕਾ ਆਕਾਸ਼।
ਹੂੰ। ਆਕਾਸ਼ ਮਾਨਸਾ।
ਹਾਂ, ਉਦੋਂ ਅਸੀਂ ਉੱਥੇ ਬੈਠੇ ਰਹੇ ਪੰਜ ਦਿਨ, ਜਦੋਂ ਮਨਾਲੀ ਨੀ ਬਾਹਲੇ ਹੜ੍ਹ ਜਿਹੇ ਆਏ ਉਦੋਂ।
ਹੂੰ। ਹਾਂ ਬਈ।
ਓਏ ਓਏ ਭੁੱਕ ਗਿਆ ਆਵਾ, ਤੈਨੂੰ ਕੀ ਹੋ ਗਿਆ, ਗੁੱਸਾ ਕਰ ਗਿਆ। ਇੱਧਰ ਆ ਜਾ ਚਮਕੀਲੇ ਓਏ, ਇਹਦੇ ਤੇ ਪਾ ਦੇ।
ਚੱਲ ਬਈ, ਕੱਪੜੇ ਧੋਤੇ ਗਏ ਆਪਣੇ, ਜੇ ਧੁੱਪ ਨਿਕਲੀ ਤਾਂ ਆਪਾਂ ਨਹਾ ਵੀ ਲਈਏ ਯਾਰ ਹਨਾ।
ਹੂੰ
ਅੱਜ ਵਿਹਲੇ ਆ
ਹੂੰ
ਆਪਾਂ। ਅੱਜ ਤਿੰਨ ਕੁ ਵਜੇ ਤੱਕ ਜੇ ਮੌਸਮ ਸਾਫ਼ ਰਿਹਾ ਨਾ, ਫਿਰ ਆਹ ਪਿੰਡ ਦੇਖ ਕੇ ਆਵਾਂਗੇ ਇੱਧਰਲੇ ਤਾਂ ਵਾਲੇ ਸਾਰੇ।
ਹਾਂ ਇੱਧਰ।
ਤੇ ਮੈਂ ਕਿਹਾ ਪਿੰਡ ਬਹੁਤ ਇੱਧਰ।
ਹੂੰ।
ਰੋਟੀ ਬਣ ਗਈ
ਹਾਂ ਬਾਈ, ਦੋ ਵਾਰ ਕਿਹਾ ਉਹਨਾਂ ਨੇ, ਕਹਿੰਦੇ ਦੇਖ ਲਓ।
ਕਿਨੇ?
ਦੋ ਵਾਰ ਕਹਤਾ ਸੀ, ਕਹਿੰਦੇ ਵੀ ਜੇ ਖਾਣੀ ਆ ਤਾਂ ਦੱਸ ਦੋ, ਕਹਿੰਦੇ ਜੇ ਉੱਧਰ ਕਮਰੇ 'ਚ ਲੈ ਕੇ ਆਏ ਕਮਰੇ 'ਚ, ਨਹੀਂ ਉੱਥੇ ਖਾ ਲਓ।
ਅੱਛਾ, ਉੱਥੇ ਹੀ ਗੱਲ ਇਹਦੇ ਕਮਰੇ 'ਚ ਸਾਨੂੰ ਅਸੀਂ ਅਬਦੁਲ ਕਲਾਮ ਕਰਦੇ ਬੰਦ। Why do this? ਵਾਹ ਜੀ ਵਾਹ, ਪਰੌਂਠੇ ਆਲੂ ਵਾਲੇ ਬਣਾਤੇ ਯਾਰ,
ਹੂੰ।
ਇਹ ਮੈਂ ਕਦੇ ਜ਼ਿੰਦਗੀ 'ਚ ਨਹੀਂ ਖਾਧੇ ਕਿ ਚੱਲ ਖਾਣੇ ਪੈਣਗੇ।
ਹੂੰ।
ਚੱਕਦੇ ਫਿਰ ਹਵਾ ਯਾਰ, ਮੈਂ ਤਾਂ ਕੱਪੜੇ ਧੋ ਕੇ ਪੰਗੇ ਹੀ ਲੈ ਲਿਆ ਨਾ, ਇਹ ਤਾਂ ਨਹੀਂ ਸੁੱਕਦੇ ਇਸ ਹਿਸਾਬ ਨਾਲ ਤਾਂ ਫਿਰ
ਹੋਰ ਹੈ ਬਈ।
ਕੱਲ੍ਹ ਨੂੰ ਗਿੱਲੇ ਚੱਕਣੇ ਪੈਣਗੇ ਫਿਰ।
ਹੂੰ।
ਹਾਂ, ਬਸ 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 ਬੰਦ ਹੋ ਜੂਗਾ ਆਰਾਮ ਨਾਲ। ਪਾਣੀ
ਪਾਣੀ ਅੰਦਰ ਪਿਆ।
ਗੈਸ ਕਿੰਨੀ ਨਿਕਲੀ ਇਹਦੀ ਨਾ, ਚੱਲੀ ਤਾਂ ਨਹੀਂ ਜਾਂਦਾ ਕਿਤੇ?
ਚੱਲੀ ਜਾਂਦਾ।
ਚੱਲੀ ਜਾਂਦਾ,
ਹਾਂ, ਇਹ ਵੀ ਲੱਗੀ।
ਪੜਾਕਾ ਪਾ ਦਈਏ ਕਿਤੇ ਇੱਥੇ ਸਾਰੇ ਕਾਸੇ ਦਾ। ਉੱਚੇ ਟਿੱਬੇ ਸ਼ਹਿਰ ਬਸੌਲੀ। ਚਲਾ ਲਾ ਪਹਿਲਾਂ ਇਹਨੂੰ।
ਨਾ।
ਕੱਲ੍ਹ ਆਪਾਂ ਡੱਬੀ ਭਾਲਦੇ ਸੀਗੇ, ਇੱਥੋਂ ਵਧੀਆ ਚੱਲ ਪੈਂਦਾ ਇਹ। ਹੌਲੀ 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 ਚਲਾ ਚਲਾ ਚਲਾ, ਹੁਣ ਛੱਡ ਗੈਸ, ਐਂ ਕੁਛ ਨਹੀਂ। ਇੱਕ ਜਦੋਂ ਗੈਸ ਵਾਲਾ ਕੋਈ ਚੀਜ਼ ਚਲਾਉਣੀ ਹੋਵੇ ਨਾ, ਉਦੋਂ ਮੂੰਹ ਨਹੀਂ ਉੱਤੇ ਕਰੀਦਾ ਹੁੰਦਾ ਗਿਆ, ਪਤਾ ਨਹੀਂ ਗੈਸ ਕਿੰਨੀ ਕੁ ਥਾਂ ਤੱਕ ਜਾ ਵੜਦੀ ਆ। ਭਰ ਲੈ ਇਹਨੂੰ,
ਆ ਲਓ।
ਇੰਨੇ ਬਹਾਨੇ ਗਰਮ ਪਾਣੀ ਪੀਤਾ ਜਾਂਦਾ ਆ। ਤੇਰਾ ਹੋ ਗਿਆ,
ਹੂੰ, ਲਓ।
ਇਹਨੂੰ ਤੇਜ਼ ਕਰ, ਤੇਜ਼ ਕਰ ਇਹਨੂੰ। ਹੁਣ ਰੱਖ ਦੇ, ਮੁੱਕ ਤਾਂ ਨਹੀਂ ਗਿਆ ਕਿਤੇ? ਬਸ ਰੱਖ ਦੇ।
ਨਾ। ਮੁੱਕਣ ਦਾ ਨਹੀਂ ਸਿਸਟਮ ਲੱਗਦਾ।
ਚਾਬੀ ਚੱਕ ਮੋਟਰਸਾਈਕਲ ਦੀ ਥੱਲੇ ਪਈ ਆ। ਬਹੁਤ ਮੌਸਮ ਖਰਾਬ ਹੋ ਗਿਆ ਫਿਰ ਯਾਰ ਹਨਾ।
ਹੋਰ ਬਈ, ਅੱਜ ਦਾ ਵੀ ਐਂ ਕਹਿੰਦੇ ਸੀ।
ਮੈਨੂੰ ਐ ਲੱਗੀ ਜਾਂਦਾ ਆਪ ਨੂੰ ਕੱਲ੍ਹ ਨੂੰ ਫੇਰ ਰਹਿਣਾ ਪਊ ਇੱਥੇ।
ਨਾ, ਅੱਜ ਅੱਜ ਦਾ ਮੌਸਮ ਖਰਾਬ ਹੈ ਬਈ, ਕੱਲ ਵਾਲਾ।
ਜੇ ਅੱਜ ਆਏ ਨਾ, ਜੇ ਅੱਜ ਮੌਸਮ ਖਰਾਬ ਹੋ ਗਿਆ ਤੇ ਫਿਰ ਕੱਲ੍ਹ ਨੂੰ ਰਾਹ ਸ਼ੁਰੂ ਕਰਨਗੇ ਸਹੀ ਕਰਨਾ, ਕਿੱਥੇ ਅੱਜ ਹੀ ਕਰ ਦੇਣਾ ਇਹਨਾਂ ਨੇ।
ਹੂੰ। ਹੂੰ। ਹਾਂ, ਉਹ ਵੀ ਫਿਰ ਨੈਟ ਦੇ ਹਿਸਾਬ ਨਾਲ ਚੱਲਦੇ ਨੇ ਮੈਨੂੰ ਲੱਗਦਾ।
ਪਰ ਇੰਨੀ ਗੱਲ ਆ ਵੀ ਆਪਾਂ ਸੰਥਨ ਟੌਪ ਲੰਘ ਕੇ ਨਾ ਨਾਲ ਹੀ ਰੁਕਣਾ, ਉੱਥੇ ਥੱਲੇ ਹੀ ਪਿੰਡ ਆ ਇੱਕ।
ਅੱਛਾ।
ਆਪਾਂ ਅਨੰਤਨਾਗ ਆਪਾਂ ਤਿੰਨ ਜਾਂ ਚਾਰ ਦਿਨ ਨਹੀਂ ਜਾਂਦੇ ਗੇ।
ਹੂੰ। ਔਰ ਕਿਆ ਹੈ ਆਪਣਾ?
ਚੱਕ ਬਈ, ਪਾ ਭਾਂਡਿਆਂ 'ਚ, ਬੰਦ ਕਰ ਲਿਆ ਕਰ ਪਹਿਲਾਂ।
ਹੂੰ
ਠਰ ਤਾਂ ਆਪੇ ਜਾਊਗੀ, ਨਹੀਂ ਠੰਡ।
ਹੂੰ।
ਕੁੜੀਏ ਬੇਸਮਝੇ ਨੀ ਸੌਦੇ ਦਿਲਾਂ ਦੇ। ਸਾਢੇ ਤਿੰਨ ਦਾ ਸਮਾਂ ਹੋ ਗਿਆ, ਵੇਖੀਏ ਬਾਹਰ ਦਾ ਮਾਹੌਲ। ਆ ਜਾ ਬਾਈ, ਨਿਬੜ ਗਿਆ ਕੰਮ ਤਾਂ, ਕੱਪੜੇ ਤਾਂ ਸੁੱਕ ਗਏ ਆਪਣੇ।
ਓਕੇ।
ਆਹੋ ਮੀਂਹ ਪੈ ਕੇ ਹਟਿਆ ਬਾਹਰ।
ਗਈ ਬੈਠ।
ਚੱਕ ਲਾ ਭਰਾਵਾ ਉਹਨਾਂ ਨੂੰ, ਮੈਨੂੰ ਆਪ ਨੂੰ ਗਿੱਲੇ ਇਕੱਠੇ ਕਰਕੇ ਨਾ ਗੁੱਛੂ ਮੁੱਛੂ ਬਣਾ ਕੇ ਲੈ ਜਾਣੇ ਪੈਣਗੇ ਐਂ ਇਹ। ਆਪਣੇ ਕੋਲੇ ਨਾ ਮੇਰੀ ਸੁਣ ਗੱਲ, ਆਵੇ ਕਿੰਨਾ ਮੀਂਹ ਆਈ ਜਾਂਦਾ ਯਾਰ।
ਹਾਂ ਬਾਈ।
ਆਪਣੇ ਕੋਲ ਦੋਨਾਂ ਕੋਲ ਰੇਨਕੋਟ ਹੈਗੇ ਆ। ਮੇਰਾ ਵਾਲਾ ਰੇਨਕੋਟ ਤੇ ਮੇਰੇ ਉਹ ਖਾਕੀ ਜਿਹੇ ਜਿਹੜਾ ਮੇਰਾ ਕੋਟ ਆ ਉਹਦੇ ਮਗਰ ਪਾਇਆ ਪਿਆ।
ਹਾਂ।
ਤੇਰੇ ਵਾਸਤੇ ਮੈਂ ਲੈ ਕੇ ਆਇਆ ਸੀ, ਉਹ ਬੈਗ 'ਚ ਪਿਆ।
ਹਾਂ,
ਰੇਨਕੋਟ ਪਾ ਤੇ ਆਪਾਂ ਗੇੜਾ ਕੱਢ ਕੇ ਆਉਣੇ ਕਿਸੇ ਪਾਸੇ।
ਠੀਕ ਹੈ। ਆਹ ਅੰਦਰ ਰੱਖਣੇ ਨੇ।
ਚੱਕ ਲੈ ਯਾਰ ਕੱਪੜੇ ਤੇ ਸੁੱਕ ਗਏ ਬਾਈ। ਮੈਨੂੰ ਐ ਲੱਗੀ ਜਾਂਦਾ ਆਪਾਂ ਨੂੰ ਕੱਲ੍ਹ ਦਾ ਦਿਨ ਵੀ ਇੱਥੇ ਹੀ ਲੱਗੂ ਆਪਣਾ। ਇਹਦਾ ਉਹੀ ਕੰਮ ਜਸਪ ਵਾਲਾ ਕੰਮ ਹੀ ਹੋ ਗਿਆ। ਹੁਣ ਤਾਂ ਆਪਾਂ ਵਾਪਸ ਵੀ ਨਹੀਂ ਜਾ ਸਕਦੇ ਹੈਗੇ, ਮਗਰੋਂ ਵੀ ਰਾਹ ਬੰਦ ਆ ਤੇ ਅੱਗੋਂ ਵੀ ਰਾਹ ਬੰਦ ਆ। ਸਾਡੇ ਕੋਲੇ ਲਗਭਗ ਸੌ ਕਿਲੋਮੀਟਰ ਵਾਟ ਦਾ ਏਰੀਆ ਹੈਗਾ ਜਿੱਥੇ ਅਸੀਂ ਆ ਜਾ ਸਕਦੇ ਹਾਂ। ਉਸ ਤੋਂ ਬਾਅਦ ਦੋਨੇ ਪਾਸੇ ਰਾਹ ਬੰਦ ਨੇ। ਇੱਕ ਟੌਪ ਇੱਧਰਲੇ ਪਾਸੇ ਪੈਂਦਾ ਸੈਂਥਨ ਟੌਪ, ਉਹ ਵੀ ਬੰਦ ਆ। ਇੱਕ ਇੱਧਰ ਮਗਰੋਂ ਆਏ ਆ, ਉਹ ਵੀ ਬੰਦ ਆ। ਤੇ ਲਗਭਗ ਚਾਰ ਦਿਨ ਹੋ ਗਏ ਆ ਇਹ ਆਪਣਾ ਘਰ ਬਣਿਆ ਹੋਇਆ, ਪਰ ਇੰਨਾ ਕਿ ਜ਼ਰੂਰ ਸ਼ੁਕਰ ਆ ਕਿ ਆਪਾਂ ਨੂੰ ਥਾਂ ਬਹੁਤ ਸੋਹਣੀ ਮਿਲ ਗਈ। ਕਿਵੇਂ ਆ ਯਾਰ ਇਹ ਪੁੱਠਾ ਪਾਸਾ ਕਿਹੜਾ ਸਿੱਧਾ ਕਿਹੜਾ, ਐਂ ਆਊ ਮੈਨੂੰ ਲੱਗਦਾ ਨਾ।
ਹੂੰ।
ਇਹ ਯਾਰ ਹੈ ਤਾਂ ਇਹਦੇ ਨਾਲ ਹੀ ਆਇਆ ਜਾਕਟ ਦੇ, ਇਹ ਪੈਂਦਾ ਕਿਉਂ ਨਹੀਂ ਅੱਜ? ਨਿੱਕਾ ਜਿਹਾ ਹੋ ਗਿਆ ਕਿ ਮੈਂ ਮੋਟਾ ਹੋ ਗਿਆ। ਆ ਵੇਖੀ ਫਸ ਗਿਆ ਯਾਰ।
ਆਹ ਪਾ ਲਓ।
ਨਹੀਂ ਨਹੀਂ ਆਹ ਪੈ ਜਾਣਾ ਇਹਦੇ ਇਹਦੇ ਨਾਲ ਹੀ ਆਇਆ ਯਾਰ ਕੋਟ ਦੇ, ਇਹ
ਹੂੰ।
ਇਹਦੇ ਵਿੱਚ ਹੀ ਹੁੰਦਾ ਇਹ। ਹੈਲਮਟ ਉੱਧਰ ਪਿਆ, ਚੱਲ
ਉਧਰ ਪਏ ਨੇ ਹੈਲਮਟ ਬਈ। ਆ
ਹੈਲਮਟ ਚੱਕ ਕੇ ਲਿਆ ਆਪਣੇ। ਚਾਬੀ ਮੋਟਰਸਾਈਕਲ ਦੀ ਉਹਨਾਂ ਨੇ ਦੱਸਿਆ ਬਾਈ ਉਹਨਾਂ ਨੂੰ ਕਿ ਕਮਰਾ ਖੁੱਲ੍ਹਾ ਹੀ ਪਿਆ ਕਿ ਅਸੀਂ ਜਾ ਕੇ ਆਉਣੇ ਜਗ੍ਹਾ।
ਮੇਰੀ ਜੇਬ 'ਚ। ਠੀਕ ਹੈ। ਓ।
ਚੱਲ ਚੱਕ ਕੇ ਲਿਆ ਸਮਾਨ।
ਹੁਣ ਅਸੀਂ ਰੇਨਕੋਟ ਬਦਲ ਲਏ। ਆਹ ਰੇਨਕੋਟ ਵੱਡਾ ਖੁੱਲਾ ਵਧੀਆ ਕੋਟ ਤੋਂ ਵੀ ਵਧੀਆ ਆ ਗਿਆ, ਤੇ ਜਿਹੜਾ ਇਹ ਜਾਕਟ ਦੇ ਨਾਲ ਰੇਨਕੋਟ ਸੀ ਲਾਲ ਰੰਗ ਦਾ, ਉਹ ਮੈਂ ਦੇਤਾ ਗੁਰਵਿੰਦਰ ਨੂੰ। ਤੇ ਹੁਣ ਅਸੀਂ ਥੋੜੀ ਜਿਹੀ ਅਵਾਰਾਗਰਦੀ ਕਰਕੇ ਆਉਣੇ ਆ, ਧੱਕੇ ਖਾ ਕੇ ਆਉਣੇ ਕਿਤੇ ਨਾ ਕਿਸੇ ਪਾਸੇ। ਆਪਾਂ ਨੂੰ ਕਿੰਨੇ ਦਿਨ ਹੋ ਗਏ? ਚਾਰ ਦਿਨ ਹੋ ਗਏ ਕਿ ਬੈਠੇ ਨੂੰ? ਤਿੰਨ ਇੱਥੇ ਚਾਰ ਹੋ ਗਏ ਨਾ, ਚੌਥਾ ਦਿਨ ਅੱਜ।
ਹਾਂ, ਅੱਜ ਚੌਥਾ ਦਿਨ, ਚੌਥਾ ਦਿਨ ਹੈ ਬਾਈ। ਹੂੰ।
ਕੱਲ ਦਾ ਵੀ ਵਿੱਚ ਹੀ ਗਿਣ ਲੈ ਜਿਹੜੇ ਹਿਸਾਬ ਨਾਲ ਮੌਸਮ ਆ। ਚੱਲ ਆ ਜਾ ਯਾਰ, ਚੱਲੀਏ।
ਸਟਾਰਟ।
ਆਪਣੇ ਮਗਰੋਂ ਕੰਮ ਹੋਇਆ।
ਹਾਂ ਬਾਈ।
ਠੀਕ ਹੈ ਬਾਈ।
ਮੈਂ ਬਾਅਦ ਚੋਂ ਆਇਆ ਬਾਈ।
ਹਾਂ,
ਹਾਂ।
ਜਦੋਂ ਗਏ ਉਦੋਂ ਤਾਂ ਨਹੀਂ ਸੀ ਇਹ।
ਨਾ, ਪਹਿਲਾਂ ਸੀਗਾ ਬਾਈ।
ਠੀਕ ਹੈ, ਮੈਨੂੰ ਲੱਗਦਾ ਕਿ ਚੜਾਈ ਨਹੀਂ ਸੀ ਕਰਦੇ।
ਹਾਂ, ਸੀਗਾ ਇਹ। ਨਾ, ਹੈਗਾ ਸੀਗਾ ਉਦੋਂ, ਪਰ ਸੁੱਕਾ ਸੀਗਾ ਇਹ ਨਾ।
ਉੱਤੋਂ ਥਾਂ ਤੋਂ ਈ ਭਾਈ ਸਾਡੇ ਵੀ ਬ੍ਰੇਕ ਲਵਾ ਦੇ ਤੂੰ ਤਾਂ ਲੰਘ ਜਾ ਤੇਰਾ। ਤਾਂ ਚੱਲ ਜਾਏਗਾ ਕੱਲ ਤੱਕ ਸੰਥਨ ਟੌਪ ਵਾਲਾ।
हाँ, सिंथन टॉप खुला है, लेकिन छोड़ेंगे कल ही, आज नहीं छोड़ेंगे, क्योंकि आज भी बारिश का मौसम था।
ਠੀਕ ਠੀਕ। हाँ हाँ, हमको चार दिन हो गए, हम यहीं रुके हुए हैं।
अब रोड इधर से खुला नहीं, उधर से बंद है ना, उधर से रोड बंद है ना रामबन से, अब इधर से कल गाड़ियाँ जाएगी,
हम्म क्या? हाँ हाँ हाँ, कल खोल देंगे जी। लैंडस्लाइड तो नहीं है ऊपर?
लैंड साइड नहीं है।
ਰੋਡ ਬਣਾਇਆ ਪੂਰਾ। ਮੀਂਹ ਦੇ ਨਾਲ ਸਾਰੇ ਰਾਹ ਦੇ ਵਿੱਚ ਐਂ ਪੱਥਰ ਡਿੱਗੇ ਹੋਏ ਆ, ਥਾਂ ਥਾਂ ਤੇ ਜੇਸੀਬੀ ਮਸ਼ੀਨਾਂ ਲੱਗੀਆਂ ਹੋਈਆਂ ਨੇ ਤੇ ਰਾਹ ਸਾਫ਼ ਕਰੀ ਜਾਂਦੇ। ਅਸੀਂ ਪੁੱਛਿਆ ਸੀ ਬਾਈ ਤੋਂ, ਉਹ ਕਹਿੰਦਾ ਸ਼ਾਇਦ ਕੱਲ੍ਹ ਤੱਕ ਸਾਰਾ ਰਾਹ ਚੱਲ ਪਊਗਾ, ਪਰ ਮੌਸਮ ਹਜੇ ਤੱਕ ਵੀ ਸਾਫ਼ ਨਹੀਂ ਹੈਗਾ, ਬੱਦਲ ਬਹੁਤ ਨੇ ਉੱਪਰ ਤਾਂ, ਇੱਥੇ ਪੂਰਾ ਮੀਂਹ ਪਈ ਜਾਂਦਾ। ਤੇ ਆਹ ਆਪਣੇ ਨਾਲ ਉਹੀ ਨਾਲਾ ਵਗੀ ਜਾਂਦਾ ਜਿਹੜਾ ਟੀ ਆਰ ਸੀ ਦੇ ਕੋਲ ਦੀ ਲੰਘ ਕੇ ਆਉਂਦਾ।
ਆਪਣੇ ਇਸ ਬਲੌਗ ਦੀ ਇੱਥੇ ਸਮਾਪਤੀ ਆ। ਅਸੀਂ ਇੰਟਰਨੈਟ ਤੇ ਚੈੱਕ ਕੀਤਾ ਮੌਸਮ, ਜਾਂ ਕੱਲ੍ਹ ਦਾ ਮੌਸਮ ਸਾਫ਼ ਆ, ਤੇ ਅੱਜ ਅਸੀਂ ਫੋਨ ਕਰਕੇ ਵੀ ਪੁੱਛ ਲਿਆ, ਉਹ ਕਹਿੰਦੇ ਵੀ ਸਵੇਰੇ ਕੱਲ੍ਹ ਨੂੰ ਗਿਆਰਾਂ ਕੁ ਵਜੇ ਤੱਕ ਰਾਹ ਖੁੱਲ੍ਹ ਜੂਗਾ ਤੇ ਸਵੇਰੇ ਫਿਰ ਆਪਾਂ ਸੰਥਨ ਟੌਪ ਪਾਰ ਕਰਕੇ ਤੇ ਆਪਾਂ kashmir ਪਹੁੰਚ ਜਾਂਗੇ ਅਨੰਤਨਾਗ ਜ਼ਿਲ੍ਹੇ ਦੇ ਵਿੱਚ। ਆਪਣੇ ਇੱਥੇ ਤਿੰਨ ਚਾਰ ਦਿਨ ਲੱਗ ਗਏ ਆ, ਰਾਹ ਬੰਦ ਸੀ ਤਾਂ ਕਰਕੇ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਲੌਗ ਦੇਖਣ ਦੇ ਲਈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।